ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੇ YouTube channel ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਅਸੀਂ ਅੱਜ ਆਪ ਜੀ ਨੂੰ ਅੰਮ੍ਰਿਤ ਕੀਰਤਨ ਵਿਖੇ ਪੰਜ ਸੌ ਚਾਲੀ ਅੰਕ ਤੇ ਸ਼ਬਦ ਸੁਭਾਇਮਾਨ ਹੈ, ਤੂੰ ਚਿਤਾਵੇ ਤੇਰੀ ਮਇਆ, ਸਿਮਰਤ ਨਾਮ ਸਗਲ ਰੋਗ ਖਇਆ। ਸਾਧ ਸੰਗਤ, ਐਸੀ ਟਿਊਨ ਤੇ ਅਸੀਂ ਆਪ ਜੀ ਨੂੰ ਪੰਜ ਛੇ ਸ਼ਬਦ ਹੋਰ ਕਰਵਾਵਾਂਗੇ। ਸਭ ਦਾ ਅਸੀਂ ਇੱਕ ਸਥਾਈ ਔਰ ਇੱਕ ਅੰਤਰਾ ਹੀ ਗਾਇਨ ਕਰਕੇ ਦੱਸਾਂਗੇ, ਕਿਉਂਕਿ ਵੀਡੀਓ ਵੱਡੀ ਹੋ ਜਾਂਦੀ ਹੈ। ਉਸ ਤੋਂ ਬਾਅਦ ਇੱਕ ਫਿੰਗਰ ਸਾਹਿਬ ਆਪਣੇ ਸੋਸਰੋ ਵੀ ਗਾਇਨ ਕਰਕੇ ਦੱਸਾਂਗੇ। ਆਪ ਜੀ ਇਸ ਨੂੰ ਆਸਾਨੀ ਨਾਲ ਕਰ ਸਕਦੇ ਹੋ ਜੀ। ਸ਼ਬਦ ਨੂੰ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਚਿਤਿ ਆਵਹਿ ਤੇਰੀ ਮਾਇਆ, ਤੂੰ ਚਿਤਿ ਆਵਹਿ ਤੇਰੀ ਮਾਇਆ। ਸਿਮਰਤ ਨਾਮ ਸਗਲ ਰੋਗ ਖਇਆ। ਸਿਮਰਤ ਨਾਮ ਸਗਲ ਰੋਗ ਖਇਆ। ਤੂੰ ਚਿਤਿ ਆਵਹਿ ਤੇਰੀ ਮਾਇਆ। ਤੂੰ ਚਿਤਿ ਆਵਹਿ ਤੇਰੀ ਮਾਇਆ। ਚਰਨ ਕਮਲ ਕੀ ਆਸ ਪਿਆਰੇ, ਚਰਨ ਕਮਲ ਕੀ ਆਸ ਪਿਆਰੇ। ਜਮ ਕੰਕਰ ਨਸ ਗਏ ਵਿਚਾਰੇ, ਜਮ ਕੰਕਰ ਨਸ ਗਏ ਵਿਚਾਰੇ। ਤੂੰ ਚਿਤਿ ਆਵਹਿ ਤੇਰੀ ਮਾਇਆ, ਤੂੰ ਚਿਤਿ ਆਵਹਿ ਤੇਰੀ ਮਾਇਆ। ਅਨਿਕ ਦੁਖ ਦੇਵੈ ਅਵਰਾ ਕੋ, ਅਨਿਕ ਦੁਖ ਦੇਵੈ ਅਵਰਾ ਕੋ।
ਪਹੁੰਚ ਨ ਸਾਕੈ ਜਨ ਤੇਰੇ ਕੋ। ਪਹੁੰਚ ਨ ਸਾਕੈ ਜਨ ਤੇਰੇ ਕੋ। ਤੂੰ ਚਿਤਿ ਆਵੈ ਤੇਰੀ ਮਾਇਆ। ਤੂੰ ਚਿਤਿ ਆਵੈ ਤੇਰੀ ਮਾਇਆ। ਦਰਸ ਤੇਰੇ ਕੀ ਪਿਆਸ ਮਨ ਲਾਗੀ। ਦਰਸ ਤੇਰੇ ਕੀ ਪਿਆਸ ਮਨ ਲਾਗੀ। ਸਹਿਜ ਆਨੰਦ ਬਸੈ ਬੈਰਾਗੀ। ਸਹਿਜ ਆਨੰਦ ਬਸੈ ਬੈਰਾਗੀ। ਤੂੰ ਚਿਤਿ ਆਵੈ ਤੇਰੀ ਮਾਇਆ। ਤੂੰ ਚਿਤਿ ਆਵੈ ਤੇਰੀ ਮਾਇਆ। ਨਾਨਕ ਕੀ ਅਰਦਾਸ ਸੁਣੀਜੈ। ਨਾਨਕ ਕੀ ਅਰਦਾਸ ਸੁਣੀਜੈ। ਕੇਵਲ ਨਾਮ ਹਿਰਦੈ ਮਹਿ ਦੀਜੈ। ਕੇਵਲ ਨਾਮ ਹਿਰਦੈ ਮਹਿ ਦੀਜੈ। ਤੂੰ ਚਿਤਿ ਆਵੈ ਤੇਰੀ ਮਾਇਆ। ਤੂੰ ਚਿਤਿ ਆਵੈ ਤੇਰੀ ਮਾਇਆ। ਸਿਮਰਤ ਨਾਮ ਸਗਲ ਰੋਗ ਖਇਆ। ਸਿਮਰਤ ਨਾਮ ਸਗਲ ਰੋਗ ਖਇਆ। ਤੂੰ ਚਿਤਿ ਆਵੈ ਤੇਰੀ ਮਾਇਆ। ਤੂੰ ਚਿਤਿ ਆਵੈ ਤੇਰੀ ਮਾਇਆ। ਤੇਰੀ ਤੇਰੀ ਮਇਆ ਤੇਰੀ ਮਇਆ ਵਾਹਿਗੁਰੂ।
ਇਹ ਸ਼ਬਦ ਆਪ ਸੁਣਿਆ। ਹੁਣ ਆਪ ਜੀ ਦੂਸਰਾ ਤਹੀ ਪ੍ਰਕਾਸ਼ ਹਮਾਰਾ ਭਇਓ, ਇਹ ਆਪ ਜੀ ਨੂੰ ਦੋ ਸੌ ਅੱਸੀ ਅੰਕ ਤੇ ਸ਼ਬਦ ਸੁਭਾਇਮਾਨ ਹੈ, ਆਪ ਜੀ ਨੂੰ ਮਿਲ ਜਾਏਗਾ ਜੀ। ਇਹਦਾ ਇੱਕ ਸਥਾਈ ਔਰ ਇੱਕ ਅੰਤਰਾ ਅਸੀਂ ਆਪ, ਆਪ ਜੀ ਨੂੰ ਗਾਇਨ ਕਰਕੇ ਦੱਸਾਂਗੇ ਜੀ। ਦੇਖੋ ਜੀ।
ਤਹੀ ਪ੍ਰਕਾਸ਼ ਹਮਾਰਾ ਭਯੋ। ਤਹੀ ਪ੍ਰਕਾਸ਼ ਹਮਾਰਾ ਭਯੋ। ਪਟਨਾ ਸ਼ਹਿਰ ਬਿਖੈ ਪਵਲਯੋ। ਪਟਨਾ ਸ਼ਹਿਰ ਬਿਖੈ ਪਵਲਯੋ। ਤਹੀ ਪ੍ਰਕਾਸ਼ ਹਮਾਰਾ ਭਯੋ। ਤਹੀ ਪ੍ਰਕਾਸ਼ ਹਮਾਰਾ ਭਯੋ।
ਅੰਤਰਾ।
ਮੋਰ ਪੀਤ ਪੂਰਬ ਕੀਅਸ ਪਿਆਨਾ। ਮੋਰ ਪੀਤ ਪੂਰਬ ਕੀਅਸ ਪਿਆਨਾ। ਪਾਤੇ ਪਾਤੇ ਕੈ ਤੀਰਥ ਨਾਨਾ। ਪਾਤੇ ਪਾਤੇ ਕੈ ਤੀਰਥ ਨਾਨਾ। ਤਹੀ ਪ੍ਰਕਾਸ਼ ਹਮਾਰਾ ਭਯੋ। ਤਹੀ ਪ੍ਰਕਾਸ਼ ਹਮਾਰਾ ਭਯੋ। ਜਬ ਹੀ ਜਾਤਰ ਤ੍ਰਿਬੇਣੀ ਪਏ। ਜਬ ਹੀ ਜਾਤ ਤ੍ਰਿਬੇਣੀ ਪੁੰਨ ਦਾਨ ਦਿਨ ਕਰਤ ਬਿਤਾਏ, ਪੁੰਨ ਦਾਨ ਦਿਨ ਕਰਤ ਬਿਤਾਏ, ਤਹੀ ਪ੍ਰਕਾਸ਼ ਹਮਾਰਾ ਭਇਓ, ਤਹੀ ਪ੍ਰਕਾਸ਼ ਹਮਾਰਾ ਭਇਓ, ਹਮਾਰਾ ਭਇਓ, ਹਮਾਰਾ ਭਇਓ।
ਵਾਹਿਗੁਰੂ। ਤੀਸਰਾ ਸ਼ਬਦ ਆਪ ਜੀ ਨੂੰ ਇੱਕ ਸੌ ਨੜਿੰਨਵੇਂ ਵਿੱਚ ਤਿੰਨੋਂ ਸ਼ਬਦ, ਇੱਕ ਗੁਰਪੂਰੇ ਮੇਰੀ ਰਾਖ ਲਈ, ਥਿਰ ਘਰ ਬੈਸੋ ਅਰਜਨ ਪਿਆਰੇ, ਚਤਰ ਦਿਸ਼ਾ ਕੀ ਨੋ ਬਲੀ ਆਪਣਾ। ਆਪ ਜੀ ਨੂੰ ਸਭ ਦੀ ਇੱਕ ਇੱਕ ਸਤਾਈ ਔਰ ਇੱਕ ਅੰਤਰਾ ਆਪ ਜੀ ਨੂੰ ਦੱਸਾਂਗੇ। ਇਹ ਸਾਰੇ ਇੱਕ ਹੀ ਅੰਕੀ ਸ਼ਬਦ ਨੇ। ਸਰਵਣ ਕਰੋ ਜੀ ਪਹਿਲਾ ਸ਼ਬਦ।
ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ, ਜਨਮ ਜਨਮ ਕੀ ਮੈਲ ਗਈ, ਗੁਰ ਪੂਰੇ ਮੇਰੀ ਰਾਖ ਲਈ, ਗੁਰ ਪੂਰੇ ਮੇਰੀ ਰਾਖ ਲਈ।
ਅੰਤਰਾ।
ਨਿਵਰੇ ਦੂਤ ਦੁਸ਼ਟ ਬੈਰਾਈ। ਨਿਵਰਤੇ ਦੁਸ਼ਟ ਦੂਤ ਬੈਰਾਈ। ਗੁਰ ਪੂਰੇ ਕਾ ਜਪਿਆ ਜਾਪ। ਗੁਰ ਪੂਰੇ ਕਾ ਜਪਿਆ ਜਾਪ। ਗੁਰ ਪੂਰੇ ਮੇਰੀ ਰਾਖ ਲਈ। ਗੁਰ ਪੂਰੇ ਮੇਰੀ ਰਾਖ ਲਈ, ਰਾਖ ਲਈ, ਰਾਖ ਲਈ। ਵਾਹਿਗੁਰੂ।
ਅਗਲਾ ਸ਼ਬਦ ਜੀ।
ਥਿਰ ਕਰ ਬੈਸੋ ਹਰ ਜਨ ਪਿਆਰੇ। ਥਿਰ ਕਰ ਬੈਸੋ ਹਰ ਜਨ ਪਿਆਰੇ। ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਕਰ ਬੈਸੋ ਹਰ ਜਨ ਪਿਆਰੇ। ਥਿਰ ਕਰ ਬੈਸੋ ਹਰ ਜਨ ਪਿਆਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ। ਜਨ ਕੀ ਪੈਜ ਰਖੀ ਕਰ ਤਾਰੇ। ਜਨ ਕੀ ਪੈਜ ਰਖੀ ਕਰ ਤਾਰੇ। ਥਿਰ ਕਰ ਬੈਸੋ ਹਰ ਜਨ ਪਿਆਰੇ। ਥਿਰ ਕਰ ਬੈਸੋ ਹਰ ਜਨ ਪਿਆਰੇ। ਹਰ ਜਨ ਪਿਆਰੇ, ਹਰ ਜਨ ਪਿਆਰੇ।
ਵਾਹਿਗੁਰੂ। ਅਗਲਾ ਸ਼ਬਦ ਜੀ।
ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ। ਚਤਰ ਦਿਸ਼ਾ ਕੀ ਨੋ ਬਲ ਆਪਣਾ, ਚਤਰ ਦਿਸ਼ਾ ਕੀ ਨੋ ਬਲ ਆਪਣਾ, ਸਿਰ ਉਪਰ ਕਰ ਤਾਰਿਓ, ਸਿਰ ਉਪਰ ਕਰ ਤਾਰਿਓ। ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ। ਕਿਰਪਾ ਕਟਾਖ ਅਵਲੋਕਨ ਕੀਨੋ, ਕਿਰਪਾ ਕਟਾਖ ਅਵਲੋਕਨ ਕੀਨੋ। ਦਾਸ ਕਾ ਦੁਖ ਬਿਦਾਰਿਓ, ਦਾਸ ਕਾ ਦੁਖ ਬਿਦਾਰਿਓ। ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ, ਜੋ ਮੰਗੇ ਠਾਕੁਰ ਆਪਣੇ ਤੇ। ਵਾਹਿਗੁਰੂ।
ਅਗਲਾ ਸ਼ਬਦ।
ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਸਗਲ ਘਟਾਂ ਕਾ ਅੰਤਰ ਜਾਮੀ, ਰਾਖਾ ਏਕ ਹਮਾਰਾ ਸੁਆਮੀ। ਊਠਤ ਸੁਖੀਆ ਬੈਠਤ ਸੁਖੀਆ, ਊਠਤ ਸੁਖੀਆ ਬੈਠਤ ਸੁਖੀਆ। ਭਉ ਨਹੀਂ ਲਾਗੇ ਜਾਏ ਸੇ ਬੁਝੀਆ, ਭਉ ਨਹੀਂ ਲਾਗੇ ਐਸੇ ਬੁਝੀਆ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ, ਹਮਾਰਾ ਸੁਆਮੀ, ਹਮਾਰਾ ਸੁਆਮੀ। ਵਾਹਿਗੁਰੂ।
ਅਗਲਾ ਸ਼ਬਦ।
ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ, ਧਰੁਵ ਪ੍ਰਹਿਲਾਦ ਜਪਿਓ ਹਰਿ ਜੈਸੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਦੀਨ ਦਿਆਲ ਪਰੋਸੈ ਤੇਰੇ, ਦੀਨ ਦਿਆਲ ਪਰੋਸੇ ਤੇਰੇ। ਸਭ ਪਰਵਾਰ ਚੜਾਇਆ ਬੇੜੇ, ਸਭ ਪਰਵਾਰ ਚੜਾਇਆ ਬੇੜੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਐਸੇ ਐਸੇ, ਐਸੇ ਐਸੇ।
ਇੰਡੀਆ ਕ੍ਰੀਮੀ ਗਾय ਕੇ ਦੁੱਧ ਸੇ ਬਣਾਏ ਗਏ ਮਿਲਕ ਸੋਲਿਡ ਸੇ ਭਰਪੂਰ ਸਮੂਥ ਕਰੀਮ ਔਰ ਯਮੀ ਕੋਕੋ ਕਰੀਮ।
ਵਾਹਿਗੁਰੂ। ਸਾਧ ਸੰਗਤ ਜੀਓ, ਸਾਰੇ ਸ਼ਬਦ ਗਾਇਨ ਕੀਤੇ ਨੇ ਹੁਣ ਆਪ ਜੀ ਨੂੰ ਓਨਲੀ ਅਸੀਂ ਸਲੋ ਸਲੋ ਅਣਗਿਣਤ ਸ਼ਬਦ ਆਪ ਜੀ ਇਸ ਟਿਊਨ ਤੇ ਕੱਢ ਸਕਦੇ ਹੋ ਜੀ। ਦੇਖੋ ਜੀ, ਪਹਿਲਾ ਸ਼ਬਦ ਹਮ ਸਾਡਾ ਹੈਗਾ ਸੀ ਜਿਹੜਾ ਆਪ ਜੀ ਨੂੰ ਅਸੀਂ ਕਰਵਾ ਰਹੇ ਹਾਂ, ਤੂੰ ਚਿੱਤ ਆਵੇ ਤੇਰੀ ਮਇਆ, ਸਿਮਰਤ ਨਾਮ ਸਗਲ ਰੋਗ ਖਇਆ। ਆਪ ਜੀ ਨੂੰ ਇਹ ਸ਼ਬਦ ਗਾਇਨ ਕਰਵਾ ਕੇ ਆਪ ਜੀ ਨੂੰ ਸ਼ਬਦ ਦੀ ਸਮਾਪਤੀ ਕਰਾਂਗੇ ਜੀ। ਇਸ ਸ਼ਬਦ ਤੋਂ ਬਾਅਦ ਆਪ ਸਾਰੇ ਸ਼ਬਦ ਐਸੀ ਤਰ੍ਹਾਂ ਹੀ ਕੱਢ ਸਕਦੇ ਹੋ ਜੀ, ਜਿਸ ਤਰ੍ਹਾਂ ਕਿ ਅਸੀਂ ਆਪ ਜੀ ਨੂੰ ਕੱਢ ਕੇ ਦੱਸੇ ਨੇ, ਇਸ ਤਰ੍ਹਾਂ ਹੀ ਆਪ ਅਣਗਿਣਤ ਸ਼ਬਦ ਇਸ ਟਿਊਨ ਤੇ ਆਪ ਜੀ ਲਗਾ ਸਕਦੇ ਹੋ ਜੀ। ਸ਼ਬਦ ਨੂੰ ਧਿਆਨ ਨਾਲ ਦੇਖ ਕੇ ਕੱਢਣ ਦੀ ਕਿਰਪਾਲਤਾ ਕਰਨੀ ਜੀ। ਦੇਖੋ ਜੀ, ਸਾਡਾ ਸ਼ਬਦ ਪਹਿਲਾਂ ਹੈਗਾ ਸੀ ਤੂੰ ਚਿੱਤ ਆਵੇ। ਦੇਖੋ,
ਤੂੰ ਚਿਤ ਆਵੈ ਤੇਰੀ ਮਾਇਆ।
ਕਿਹੜੇ ਕਿਹੜੇ ਸਵਰ ਲੱਗਣਗੇ?
ਗ ਮ ਪ ਮ ਗ ਰੇ ਸਾ ਰੇ ਗ ਮ ਮ ਰੇ ਗ। ਤੂੰ ਚਿਤ ਆਵੈ ਤੇਰੀ ਮਾਇਆ। ਤੂੰ ਚਿਤ ਆਵੈ ਤੇਰੀ ਮਾਇਆ। ਗ ਮ ਪ ਮ ਗ ਰੇ ਸਾ ਰੇ ਗ ਮ ਰੇ ਗ। ਤੂੰ ਚਿਤ ਆਵੈ ਤੇਰੀ ਮਾਇਆ। ਗ ਮ ਪ ਮ ਗ ਰੇ ਸਾ ਰੇ ਗ ਮ ਰੇ ਗ। ਤੂੰ ਚਿਤ ਆਵੈ ਤੇਰੀ ਮਾਇਆ। ਸਿਮਰਤ ਨਾਮ ਸਗਲ ਰੋਗ ਖਇਆ। ਸਿਮਰਤ ਗ ਨੀ ਧ ਨੀ ਧ ਪ ਮ ਪ ਮ ਗ ਗ ਨੀ ਧ ਨੀ ਧ ਪ ਮ ਪ ਮ ਗ। ਸਿਮਰਤ ਨਾਮ ਸਗਲ ਰੋਗ ਖਇਆ। ਸਿਮਰਤ ਨਾਮ ਸਿਮਰਤ ਨਾਮ ਸਗਲ ਰੋਗ ਖਇਆ। ਤੂੰ ਚਿਤ ਆਵੈ ਤੇਰੀ ਮਾਇਆ। ਤੂੰ ਚਿਤ ਆਵੈ ਤੇਰੀ ਮਾਇਆ।
ਅੰਤਰਾ ਦੇਖੋ ਜੀ, ਅੰਤਰਾ ਸਾਡਾ ਇਸ ਪਾਸੇ ਆਏਗਾ।
ਚਰਨ ਕਮਲ ਕੀ ਆਸ ਪਿਆਰੇ। ਗ ਰੇ ਸਾ ਰੇ ਗ ਮ ਪ ਮ ਗ। ਚਰਨ ਕਮਲ ਕੀ ਆਸ ਪਿਆਰੇ। ਚਰਨ ਕਮਲ ਕੀ ਆਸ ਪਿਆਰੇ। ਜਮ ਕੰਕਰ ਨਸ ਗਏ ਵਿਚਾਰੇ। ਗ ਨੀ ਧ ਨੀ ਧ ਪ ਮ ਪ ਮ ਗ। ਜਮ ਕੰਕਰ ਨਸ ਗਏ ਵਿਚਾਰੇ। ਤੂੰ ਚਿਤ ਆਵੈ ਤੇਰੀ ਮਾਇਆ। ਤੂੰ ਚਿਤ ਆਵੈ ਤੇਰੀ ਮਾਇਆ। ਤੇਰੀ ਮਾਇਆ ਤੇਰੀ ਮਾਇਆ। ਵਾਹਿਗੁਰੂ।
ਇਸ ਤਰ੍ਹਾਂ ਆਪ ਜੀ ਨੇ ਸਾਰੇ ਸ਼ਬਦ ਕੱਢਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।